sarbjitsinghkhalsa MP ਨੇ ਫਰੀਦਕੋਟ ਤੋਂ ਗੱਲਾਂ ਕਰ ਰਹੇ ਨੇ ਨਵਾਂ ਅਕਾਲੀ ਦਲ ਬਣਾਉਣ ਦੀਆਂ ਔਰ ਅਕਾਲੀ ਦਲ ਨਵਾਂ ਬਣਾ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਲ ਕੇ ਉਸ ਦਾ ਸੰਚਾਲਨ ਕਰਨ ਦੀ ਗੱਲ ਕਰਦੇ ਨੇ। ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹੋਂ ਆਉਣ ਦੀ ਉਡੀਕ ਹੈ, ਫਿਰ ਨਵਾਂ ਅਕਾਲੀ ਦਲ ਬਣਾਇਆ ਜਾਵੇਗਾ ਤੇ ਉਸ ਤੋਂ ਬਾਅਦ ਉਹਦਾ ਸੰਚਾਲਨ ਕਰਿਆ ਜਾਵੇਗਾ। ਪਰ ਅੱਜ ਕੱਲ੍ਹ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੀਡਰਾਂ ਨਾਲ, ਵੱਖ-ਵੱਖ ਪਾਰਟੀਆਂ ਦੇ ਨਾਲ ਉਹਨਾਂ ਦੀਆਂ ਗੁਪਤ ਮੀਟਿੰਗਸ ਜਿਹੜੀਆਂ ਨੇ ਉਹ ਚਰਚਾਵਾਂ ਦੇ ਵਿੱਚ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਕੋਈ ਅਜੇ ਤੱਕ ਕੋਈ ਬਿਆਨ ਨਹੀਂ ਆਇਆ, ਪਰ ਇਲਜ਼ਾਮ ਬਦੋ-ਬਦੀ ਲੱਗੀ ਜਾਂਦੇ ਆ। ਉਹਨਾਂ ਇਲਜ਼ਾਮਾਂ ਦੇ ਵਿੱਚ ਇੱਕ ਹੋਰ ਇਲਜ਼ਾਮ ਸਾਹਮਣੇ ਆਇਆ, ਕਹਿੰਦੇ ਵਿਰਸਾ ਸਿੰਘ ਵਲਟੋਹਾ ਨੇ ਕੁਝ ਭੇਤ ਖੋਲ੍ਹੇ ਨੇ, ਕਿਸੇ ਨਿੱਜੀ ਚੈਨਲ ਦੇ ਕੋਲ ਬੈਠਿਆਂ ਵਿਰਸਾ ਸਿੰਘ ਵਲਟੋਹਾ ਬੋਲੇ ਨੇ। ਕੀ ਕੁਝ ਬੋਲੇ ਨੇ, ਉਹਦੇ ਬਾਰੇ ਚਰਚਾ ਖਾਸੀ ਤੇਜ਼ ਹੋਈ ਪਈ ਹੈ। ਦਰਅਸਲ ਇਲਜ਼ਾਮ ਲੱਗੇ ਨੇ ਕਥਿਤ ਤੌਰ ਤੇ ਕਿ ਜਿਹੜੇ ਸਰਬਜੀਤ ਸਿੰਘ ਖਾਲਸਾ ਹੁਣ ਗੱਲ ਕਰ ਰਹੇ ਕਿ ਅਕਾਲੀ ਦਲ ਨਵਾਂ ਬਣਾਇਆ ਜਾਵੇਗਾ, ਅਕਾਲੀ ਦਲ ਦੀ ਲੀਡਰਸ਼ਿਪ ਠੀਕ ਨਹੀਂ, ਅਕਾਲੀ ਦਲ ਨੇ ਐਂ ਕਰਤਾ ਔਂ ਕਰਤਾ, ਉਹੀ ਸਰਬਜੀਤ ਸਿੰਘ ਖਾਲਸਾ ਕਹਿੰਦੇ ਸੁਖਬੀਰ ਸਿੰਘ ਬਾਦਲ ਦੇ ਕੋਲ ਸੀਟ ਮੰਗਣ ਗਏ ਸੀ, ਗੁਪਤ ਮੀਟਿੰਗ ਕੀਤੀ ਸੀ, ਸੀਟ ਮੰਗੀ ਸੀ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਕਿ ਸੁਖਬੀਰ ਸਿੰਘ ਬਾਦਲ ਮੰਨ ਵੀ ਗਏ ਸੀ, ਪਰ ਉਸ ਤੋਂ ਬਾਅਦ ਉਹ ਸੀਟ ਜਿਹੜੀ ਹੈ ਵਿਰਸਾ ਸਿੰਘ ਵਲਟੋਹਾ ਨੂੰ ਦੇ ਦਿੱਤੀ ਗਈ, ਯਾਨੀ ਕਿ ਖਡੂਰ ਸਾਹਿਬ ਸੀਟ ਦੀ ਗੱਲ ਹੋ ਰਹੀ ਹੈ। ਉਹ ਸਰਬਜੀਤ ਸਿੰਘ ਖਾਲਸਾ ਜਿਹੜੇ ਹੁਣ ਉਡੀਕ ਕਰ ਰਹੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ, ਕਹਿੰਦੇ ਨੇ ਕਿ ਉਹ ਇੱਕ ਸਮੇਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਲੜਨ ਲਈ ਤਿਆਰ ਬਰ ਤਿਆਰ ਸੀ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਸਰਬਜੀਤ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਥਾਂ ਥਾਂ ਤੇ ਜਾ ਕੇ ਸਿਆਸੀ ਪੱਧਰ ਦੀਆਂ ਮੀਟਿੰਗਸ ਕਰਦੇ ਪਏ ਨੇ, ਥਾਂ ਥਾਂ ਤੇ ਜਾ ਕੇ ਪ੍ਰਚਾਰ ਕਰਦੇ ਪਏ ਨੇ, ਇਹੋ ਜਿਹੀ ਸਥਿਤੀ 'ਚ ਜਦੋਂ ਇਹ ਗੱਲ ਸਾਹਮਣੇ ਆਵੇ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਲੜਨ ਲਈ ਤਿਆਰ ਸੀ, ਇੱਥੋਂ ਤਾਂ ਇਹੀ ਪ੍ਰਤੀਤ ਹੁੰਦਾ, ਤਾਂ ਕੀ ਹੁਣ ਜੋ ਕੁਝ ਹੋ ਰਿਹਾ ਉਹ ਸਿਰਫ ਆਪਣੇ ਮਤਲਬ ਦੀ ਪੂਰਤੀ ਵਾਸਤੇ ਹੋ ਰਿਹਾ? ਸਰਬਜੀਤ ਸਿੰਘ ਖਾਲਸਾ ਸੁਖਬੀਰ ਸਿੰਘ ਬਾਦਲ ਦੇ ਨਾਲ ਜੇ ਗੁਪਤ ਮੀਟਿੰਗ ਕਰ ਚੁੱਕੇ ਨੇ, ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗੱਲ ਕਰਨਾ ਕੀ ਸਿਰਫ ਮਤਲਬ ਦੀ ਪੂਰਤੀ ਦਾ ਮਸਲਾ ਆ? ਕੀ ਸਿਰਫ ਆਪਣਾ ਮਤਲਬ ਪੂਰਨ ਵਾਸਤੇ ਸਰਬਜੀਤ ਸਿੰਘ ਖਾਲਸਾ ਸਿਆਸਤ ਵਿੱਚ ਵਿਚਰ ਰਹੇ ਨੇ? ਪੰਥਕ ਪੱਧਰ ਦੇ ਉੱਤੇ ਕੀ ਰੁਝਾਨ ਨੇ ਉਹਨਾਂ ਦੇ, ਇਹਦੇ ਬਾਰੇ ਚਰਚਾ ਹੋਣੀ ਲਾਜ਼ਮੀ ਹੈ। ਵੱਡੇ ਇਲਜ਼ਾਮ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਲਗਾਏ ਜਾ ਚੁੱਕੇ ਨੇ, ਪਰ ਇਹਨਾਂ ਦੇ ਨਾਲ ਨਾਲ ਇਹ ਵੀ ਸਵਾਲ ਖੜਦਾ ਹੈ ਕਿ ਜੇ ਸਰਬਜੀਤ ਸਿੰਘ ਖਾਲਸਾ ਸੁਖਬੀਰ ਸਿੰਘ ਬਾਦਲ ਦੇ ਕੋਲ ਸੀਟ ਮੰਗਣ ਗਏ ਸੀ, ਤਾਂ ਹੁਣ ਸੁਖਬੀਰ ਸਿੰਘ ਬਾਦਲ ਦੀ ਖਿਲਾਫਤ ਕਿਉਂ ਕਰ ਰਹੇ ਆ? ਹਾਲਾਂਕਿ ਅਜੇ ਤੱਕ ਸਿਆਸੀ ਪੱਧਰ ਤੇ ਗੱਲ ਕਰੀਏ ਤਾਂ ਇੱਕ ਅਲੱਗਾ ਟੌਪਿਕ ਸਰਬਜੀਤ ਸਿੰਘ ਖਾਲਸਾ ਦੇ ਬਾਰੇ ਚੱਲਦਾ ਪਿਆ, ਪਰ ਪਰਿਵਾਰਕ ਪੱਧਰ ਦੇ ਉੱਤੇ ਉਹਨਾਂ ਦੇ ਭਰਾ ਜ਼ਰੂਰ ਸਾਹਮਣੇ ਆ ਰਹੇ ਨੇ, ਉਹ ਰੱਜ ਕੇ ਵਿਰੋਧ ਸਰਬਜੀਤ ਸਿੰਘ ਖਾਲਸਾ ਦਾ ਕਰਦੇ ਨਜ਼ਰ ਆ ਰਹੇ ਨੇ। ਇਸ ਆਧਾਰ ਦੇ ਉੱਤੇ ਤਾਂ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਖਾਸੇ ਘਿਰਦੇ ਵੀ ਪ੍ਰਤੀਤ ਹੁੰਦੇ ਨੇ। ਖੈਰ, ਆਉਂਦਾ ਸਮਾਂ ਸਰਬਜੀਤ ਸਿੰਘ ਖਾਲਸਾ ਵਾਸਤੇ ਕੀ ਲੈ ਕੇ ਆਉਂਦਾ ਹੈ, ਇਹ ਤਾਂ ਭਵਿੱਖ ਵਿੱਚ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.